ਕਹਿੰਦੇ ਵੀ ਇਹਨਾਂ ਖੇਡ ਗਰਾਊਂਡਾਂ ਵਿੱਚ ਰਾਜ ਕਰਦਾ ਆਇਆ ਹੈ। ਗੋਰੇ ਦੀ ਯਾਦ ਕਹਿੰਦੇ ਵੀ ਆਉਂਦੀ ਇਹਨਾਂ ਖੇਡ ਗਰਾਊਂਡਾਂ ਵਿੱਚ ਜਦੋਂ ਕਹਿੰਦੇ ਜੈਤੋ ਦੇ ਖਿਡਾਰੀ ਖੇਡਦੇ ਹੋਣ ਤੇ ਆਪ ਮੁਹਾਰੇ ਬੁੱਲਾਂ ਦੇ ਉੱਤੇ ਇੱਕ ਨਾਮ ਆਉਂਦਾ ਹੈ ਜੈਤੋ ਵਾਲੇ ਗੋਰੇ ਦਾ। ਕਹਿੰਦੇ ਵੀ ਜਿਨ੍ਹਾਂ ਨੇ ਉਸ ਮਹਾਨ ਖਿਡਾਰੀ ਦੀ ਖੇਡ ਦੇਖੀ, ਅੱਜ ਵੀ ਉਸ ਕਹਿੰਦੇ ਮਹਾਨ ਖਿਡਾਰੀ ਨੂੰ ਲੋਚਦੇ ਹੈ ਦਰਸ਼ਕ ਵੀਰ, ਮੁਰੀਦ ਆ ਉਸ ਮਹਾਨ ਖਿਡਾਰੀ ਦੇ। ਲਓ ਜਿੱਥੋਂ ਕਹਿੰਦੇ ਕਿੱਕਰ ਵਰਗੇ, ਵੀਡੀਓ ਭੰਡਾਰੀ ਵਰਗੇ ਆਪਣੇ ਸਮੇਂ ਦੇ ਮਹਾਨ ਖਿਡਾਰੀ ਹੋਏ। ਇਧਰਲੇ ਪਾਸੇ ਜੈਤੋ ਵਾਲੇ ਨੌਜਵਾਨ ਨੇ ਫੜ ਗੁੱਟ ਮਾਰੀ ਹੋਈ ਤੋਤਾ ਹੈ ਟੀਮ। ਲਓ ਕਹਿੰਦੇ ਵੀ ਤੋਦੇ ਵਾਲੇ ਨੌਜਵਾਨ ਨੇ ਕਬੱਡੀ ਪਾ ਦਿੱਤੀ। ਬਾਪੂ ਹਰਨੇਕ ਸਿੰਘ ਨੇਕੀ ਦੀ ਖੇਡ ਦਾ ਵਾਰਸ ਨੌਜਵਾਨ ਉਧਰਲੇ ਪਾਸੇ ਵੱਧ ਬੋਲਦਾ ਹੋਇਆ ਹਮਲਾ, ਫੜ ਗੁੱਟ ਮਾਰੀ ਹੋਈ ਕੈਂਚੀ, ਕਹਿੰਦੇ ਜਿੰਦਰ ਖਾਨੋਵਾਲ ਵਾਂਗੂ ਗੁੱਟ ਫੜ ਮਾਰੀ ਕੈਂਚੀ ਹੈ ਤੇ ਪੁਆਇੰਟ ਜਿਹੜਾ ਜਾਫੀ ਦੇ ਹਿੱਸੇ ਇੱਕ ਅੰਕ ਦਾ ਵਾਧਾ ਕਰਦਾ ਆਪਣੀ ਟੀਮ ਦੇ ਲਈ। ਵੀ ਛਾਤੀ ਗੇਟ ਲਾਹੌਰੀ ਵਰਗੀ ਭੀਮੇ ਤੇ ਪਿੰਦਰ ਦੀ ਪਕੜ ਬਥੇਰੀ ਤਕੜੀ, ਕਹਿੰਦੇ ਖਾਨੋਵਾਲ ਦੇ ਜਿੰਦਰ ਦੀ। ਬਾਜੀ ਜੰਡ ਵਰਗੀ ਵੀ ਗੁੱਟ ਨੂੰ ਫੜ ਕੇ ਕੈਂਚੀ ਲਾਉਂਦੇ ਨੇ। ਖੇਡ ਕਬੱਡੀ ਵਿੱਚ ਪੰਜਾਬੀ ਜ਼ਹਿਰ ਦਿਖਾਉਂਦੇ ਨੇ। ਪੰਜਾਬੀਆਂ ਦੀ ਮਾਂ ਖੇਡ ਕਬੱਡੀ ਦਾ ਨਜ਼ਾਰਾ। ਬਿੱਲਾ ਦੋਦੇ ਵਾਲਾ ਨਹੀਂ ਜੱਫਾ ਲਾ ਸਕਿਆ, ਪਰ ਪੁਆਇੰਟ ਜਿਹੜਾ ਵਧਾਈ ਵਾਲੇ ਨੌਜਵਾਨ ਦੇ ਹਿੱਸੇ ਹੈ। ਅਗਲੇ ਮੈਚ ਦੀਆਂ ਦੋਵੇਂ ਟੀਮਾਂ ਜਲਦੀ ਗਰਾਊਂਡ ਦੇ ਨੇੜੇ ਆ ਜਾਣ। ਕੋਠੇ ਦਿਆਲ ਸਿੰਘ ਵਾਲਾ ਵਰਸਸ ਜੀ ਬੀਬੀ ਵਾਲਾ ਆਈਆਂ ਤੇ ਹੱਥ ਖੜਾ ਕਰਦੇ ਨੇ। ਬੀਬੀ ਵਾਲਾ ਟੀਮ ਹੱਥ ਖੜਾ ਕਰੋ ਵੀ। ਕੋਠੇ ਦਿਆਲ ਸਿੰਘ, ਬੀਬੀ ਵਾਲਾ ਟੀਮ ਆ ਗਈ, ਮਿਹਰਬਾਨੀ। ਉਸ ਤੋਂ ਅਗਲਾ ਮੈਚ ਬਰਗਾੜੀ ਰਾਮ ਪ੍ਰਕਾਸ਼ ਕਲੱਬ ਦੀ ਟੀਮ ਆ ਗਈ। ਨਾਲ ਹੀ ਮੈਚ ਜਿਹੜਾ ਖੇਡਿਆ ਨਾ ਸੁਖਣ ਵਾਲਾ ਬੀ ਟੀਮ ਦੇ ਨਾਲ, ਸੁਖਣ ਵਾਲਾ ਬੀ ਟੀਮ ਵੀ ਜਲਦੀ ਗਰਾਊਂਡ ਦੇ ਵਿੱਚ ਆ ਜਾਵੇ। ਚੱਲ ਵੀ ਸ਼ਕੀਦਾ ਭਾਵੀ ਕਬੱਡੀ ਫੇਰ ਇਸ ਵੇਲੇ ਲਓ ਸ਼ਾਟਵਾ ਸਰੀਰ ਦੇ ਨਾਲ ਦਿੰਦਾ, ਇਸ ਵੇਲੇ ਵੱਧ ਕਬੱਡੀ ਪਾਉਂਦਾ ਹੋਇਆ ਵੀ ਸ਼ੈਲ ਸ਼ਬੀਲੇ ਗੱਭਰੂ ਉੜਜੂ ਉੜਜੂ ਕਰਦੇ ਨੇ, ਮਿਰਗਾਂ ਦੇ ਸਰੀਰ ਹੌਸਲੇ ਸ਼ੇਰਾਂ ਵਰਗੇ ਨੇ। ਟੀਵੀ ਉੱਤੇ ਦੇਖਿਆ ਅੱਜ ਪਹਿਲੀ ਵਾਰ ਕਬੱਡੀ ਨੂੰ, ਜੁਗਾਂ ਜੁਗਾਂ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ, ਜੁਗਾਂ ਜੁਗਾਂ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ। ਪੁਆਇੰਟ ਜਿਹੜਾ ਦੋਦੇ ਦੀ ਟੀਮ ਦੇ ਹਿੱਸੇ। ਚੱਲ ਵੀ ਦੋਦੇ ਵਾਲੇ ਪਾ ਵੀ ਕਬੱਡੀ। ਅੱਜ ਕਹਿੰਦੇ ਦੋਦੇ ਵਾਲੇ ਸੰਦੀਪ ਦੀ ਤੂਤੀ ਬੋਲਦੀ ਹੈ, ਪਰ ਜੋਬਨ ਤੇ ਉਸ ਨੌਜਵਾਨ ਦੀ ਖੇਡ ਮੇਰੀ ਵੀਡੀਓ ਘੋੜੇ ਦੀਆਂ ਗੱਲਾਂ ਹੁੰਦੀਆਂ, ਕਾਲੇ ਦੀਆਂ ਗੱਲਾਂ ਹੁੰਦੀਆਂ। ਲਓ ਸਾਹਮਣੇ ਦੇਖ ਲੈ ਵੀ ਦੋਦੇ ਵਾਲਾ ਆਉਂਦਾ ਧੂੜਾ ਪੜਦਾ। ਇੱਕੋ ਜਿਹੇ ਰੰਗ ਹੋਏ ਦੋਨਾਂ ਦੇ ਕੱਛਿਆਂ ਦੇ ਵੀ ਇੱਕੋ ਜਿਹਾ ਰੰਗ, ਚਾਰ ਜਾਫੀ ਨੇ ਮਾਰਦੇ ਪੱਟਾਂ ਉੱਤੇ ਥਾਪੀਆਂ। ਲਓ ਦੇਖਣਾ ਵੀ ਆਉਂਦਾ ਧੂੜਾ ਪੜਦਾ ਗੱਭਰੂ। ਇਸ ਵੇਲੇ ਪੁਆਇੰਟ ਧਾਵੀ ਦਾ, ਅੰਕ ਜਿਹੜਾ ਰੇਡਰ ਦੇ ਹਿੱਸੇ। ਨਾਲ ਹੀ ਅਗਲੇ ਮੈਚ ਦੀਆਂ ਟੀਮਾਂ ਬੀਬੀ ਵਾਲਾ ਤੇ ਦਿਆਲਦਾਸ ਦਿਆਲ ਸਿੰਘ ਕਲੱਬ ਦੀਆਂ ਟੀਮਾਂ ਦੇ ਵਿਚਕਾਰ ਬਹੁਤ ਵਧੀਆ ਮੈਚ ਹੋਣਾ ਹੈ। ਬਰਗਾੜੀ ਰਾਮ ਪ੍ਰਕਾਸ਼ ਕਲੱਬ ਵਰਸਸ ਸੁੱਖਣ ਵਾਲਾ ਬੀ ਟੀਮ, ਡਗਰੂ ਵਰਸਸ ਡੇਰਾ ਕੋਟਲੀ ਦੀਆਂ ਟੀਮਾਂ ਨੇ ਖੇਡਣਾ ਹੈ। ਲਓ ਫਿਰ ਮੈਦਾਨ ਦੇ ਵਿੱਚ ਦੇਖਣਾ ਵੀ ਚਾਰ ਜਾਫੀ ਮਾਰਦੇ ਪੱਟਾਂ ਉੱਤੇ ਥਾਪੀਆਂ, ਵੀ ਲੋਹੇ ਵਰਗੇ ਪੱਟਾਂ ਉੱਤੇ ਮਾਰਨ ਪੋਲੀ ਥਾਪੀ। ਇੱਕ ਪਾਸੇ ਰੇਡਰ, ਦੂਜੇ ਪਾਸੇ ਜਾਫੀ, ਪੇਚੇ ਪੈ ਗਏ ਨਾਲ ਬਗਾਨੇ, ਗੱਭਰੂ ਆ ਗਏ ਵਿੱਚ ਮੈਦਾਨੇ, ਮੁੱਲ ਪੈਣੇ ਯਾਰ ਖੁਰਾਕਾਂ ਖਾਧੀਆਂ ਦੇ, ਆ ਕੌਡੀ ਕੌਡੀ ਕਰਦੇ ਰਹਿੰਦੇ ਪੁੱਤ ਪੰਜਾਬੀਆਂ ਦੇ। ਸ਼੍ਰੀ ਮਾਂ ਦਾ ਬਲੀ ਸ਼ੇਰ ਪੁੱਤ ਫੜ ਗੁੱਟ ਮਾਰੀ ਹੋਈ ਕੈਂਚੀ ਹੈ, ਲੱਗਦਾ ਵੀ ਰੋਪੜੀ ਹੈ, ਤਾਲਾ ਲੱਗ ਗਿਆ। ਇਹ ਸਮੇਂ ਦਾ ਫੈਸਲਾ, ਸਮਾਂ ਆਖਦਾ ਵੀ ਪੁਆਇੰਟ ਜਿਹੜਾ ਜਾਫੀ ਦਾ, ਕਿ ਮੈਂ ਫੜ ਫੜ ਰਹੀ ਤਰੀਕ ਸਮੇਂ ਖਿਸਕਾਈ ਕਰਨੀ, ਮੈਂ ਰਹੀ ਵਾਸਤੇ ਕੱਤ ਸਮੇਂ ਦੇ ਇੱਕ ਨਾ ਮੰਨੀ। ਭਾਈ ਵੀਰ ਸਿੰਘ ਲਿਖਦੇ ਨੇ ਸਮੇਂ ਤੇ ਮੇਰੇ ਵੀਰੋ, ਸਮੇਂ ਨੂੰ ਧਿਆਨ ਦੇ ਵਿੱਚ ਰੱਖੋ। ਲਓ ਉਧਰਲੇ ਪਾਸੇ ਦੋਦੇ ਵਾਲਾ ਨੌਜਵਾਨ ਖੇਡ ਮੈਦਾਨ ਦੇ ਵਿੱਚ ਫਿਰ ਬਲ ਬੋਲਿਆ, ਹਮਲਾ ਕੀਤਾ ਹੈ, ਟੱਚ ਆਉਂਦਾ ਧੂੜਾ ਪਰਦਾ ਗੱਭਰੂ, ਕਹਿੰਦਾ ਹੱਟ ਪਿੱਛੇ ਤੇਰੇ ਜੇ ਕਈ ਫਿਰਦੇ, ਮੈਂ ਤਾਂ ਉਂਗਲਾਂ ਤੇ ਦੁਨੀਆ ਨਚਾਈ ਹੋਈ ਹੈ। ਪੁਆਇੰਟ ਧਾਵੀ ਦਾ, ਅੰਕ ਰੇਡਰ।